ਚੰਡੀਗੜ੍ਹ ਦੇ ਵਿੱਚ ਆਇਆ ਸੀ ਇਸ ਜਿਹੜੀ ਜੁਆਇੰਟ ਪਾਰਲੀਮੈਂਟ ਕਮੇਟੀ ਆ ਇਹਦੇ ਚੇਅਰਮੈਨ ਪੀਪੀ ਚੌਧਰੀ ਜੀ ਮੈਂਬਰ ਪਾਰਲੀਮੈਂਟ ਫਰੋਮ ਰਾਜਸਥਾਨ ਔਰ ਇਹਦੇ ਅੰਦਰ 39 ਜਿਹੜੇ 39 ਚੁਣੇ ਹੋਏ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਸੀ ਔਰ ਦੋ ਸਪੈਸ਼ਲ ਇਨਵਾਈਟੇ ਮੈਂਬਰ ਡਿਫਰੈਂਟ ਪਾਰਟੀ ਤੋਂ ਸੀ ਅੱਜ ਇਹ ਜੁਆਇੰਟ ਪਾਰਲੀਮੈਂਟ ਕਮੇਟੀ ਦਾ ਬਫਰ ਜਿਹੜਾ ਉਹ ਪੰਜਾਬ ਦੇ ਅੰਦਰ ਚੰਡੀਗੜ੍ਹ ਸਥਿਤ ਆ ਜਿਹੜਾ ਕਿ ਵਨ ਨੇਸ਼ਨ ਵਨ ਨੇਸ਼ਨ ਵਨ ਇਲੈਕਸ਼ਨ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਪਾਰਲੀਮੈਂਟ ਦੇ ਅੰਦਰ ਬਿਲ ਆਇਆਗਾ ਉਸ ਦੇ ਉੱਤੇ ਵਿਚਾਰ ਲੈਣ ਦੇ ਲਈ ਜੁਆਇੰਟ ਪਾਰਲੀਮੈਂਟ ਕਮੇਟੀ ਪਹੁੰਚੀ ਆ ਔਰ ਪੰਜਾਬ ਸਰਕਾਰ ਵੱਲੋਂ ਮੇਰੇ ਵੱਲੋਂ ਅਤੇ ਮੇਰੇ ਕੈਬਨਿਟ ਦੇ ਕਲੀਕ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਰੂੜਾ ਜੀ ਨੇ ਆਪਣੇ ਵਿਚਾਰ ਆਮ ਆਦਮੀ ਪਾਰਟੀ ਵੱਲੋਂ ਰੱਖੇ ਕਿ ਬਿਲ ਜਿਹੜਾ ਕਿਸ ਤਰ੍ਹਾਂ ਨੇਸ਼ਨ ਦੇ ਲਈ ਘਾਤਕਾ ਕਿਸ ਤਰ੍ਹਾਂ ਬਿਲ ਜਿਹੜਾ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾਗਾ ਕਿਸ ਤਰ੍ਹਾਂ ਬਿਲ ਜਿਹੜਾ ਦੇਸ਼ ਦੇ ਸੰਵਿਧਾਨ ਦੀ ਆਤਮਾ ਦਾ ਕਤਲ ਆ ਉਹਨੂੰ ਲੈ ਕੇ ਸੀ ਆਪਣੇ ਵਿਚਾਰ ਜਿਹੜੇ ਉਹ ਇਸ ਕਮੇਟੀ ਦੇ ਸਾਹਮਣੇ ਰੱਖੇ ਕਿਉਂਕਿ ਇਸ ਬਿਲ ਦੀਆਂ ਜਿਹੜਾ ਇਹ ਬਿਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆਗਾ ਇਸ ਬਿਲ ਦੀਆਂ ਕਈ ਕਲੋਜ਼ਸ ਕਈ ਧਰਾਵਾਂ ਕਈ ਸੈਕਸ਼ਨ ਆਪਸ ਦੇ ਵਿੱਚ ਇਸ ਗੱਲ ਦਾ ਸੰਕੇਤ ਰਹਿਗੀਆਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਸ ਜੋ ਫੈਡਰਲ ਸਟਰਕਚਰ ਦੇ ਵਿੱਚ ਇਸ ਲੋਕਤੰਤਰ ਦੇ ਅੰਦਰ ਇਸ ਭਾਰਤ ਮਜ਼ਬੂਤ ਲੋਕਤੰਤਰ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਬਣਾਇਆ ਸੀਗਾ ਉਹ ਸੰਵਿਧਾਨ ਨੂੰ ਉਹ ਸੰਵਿਧਾਨ ਦੀ ਆਤਮਾ ਨੂੰ ਉਹ ਸੰਵਿਧਾਨ ਦੇ ਫੈਡਰਲ ਸਟਰਕਚਰ ਨੂੰ ਉਹ ਸੰਵਿਧਾਨ ਦੀ ਪ੍ਰੀਅੰਭਕਲ ਨੂੰ ਉਹ ਸੰਵਿਧਾਨ ਦੇ ਬੇਸਿਕ ਸਟਰਕਚਰ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਟੈਕਸੈਸ ਕਰਨਾ ਚਾਹੁੰਦੀ ਆ ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਬੜਾ ਸਪਸ਼ਟ ਆ ਇਸ ਬਿਲ ਦੇ ਅੰਦਰ ਕਿ ਜੇਕਰ ਕਿਸੇ ਸਟੇਟ ਦੀ ਅਸੈਂਬਲੀ ਦੀ ਚੋਣ ਕਿਸੇ ਵੀ ਕਾਰਨ ਦੇ ਕਰਕੇ ਤੇ ਸਮੇਂ ਸੀਮਾ ਤੇ ਨਹੀਂ ਹੁੰਦੀ ਯਾਨੀ ਕਿ ਇੱਕ ਸਰਟਨ ਡੇਟ ਨੂੰ ਇੱਕ ਸਰਟਨ ਈਅਰ ਦੇ ਅੰਦਰ ਇੱਕ ਸਰਟਨ ਮਹੀਨੇ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਚੋਣ ਹੋ ਰਹੀ ਆ ਔਰ ਉਸੇ ਸਮੇਂ ਪੂਰੇ ਦੇਸ਼ ਦੀ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ ਪਰ ਲੇਕਿਨ ਜੇ ਕਿਸੇ ਕਰਕੇ ਕਿਸੇ ਕਾਰਨ ਦੇ ਕਰਕੇ ਕਿਸੇ ਸਟੇਟ ਦੀ ਗੜਬੜੀ ਦੇ ਕਾਰਨ ਕਿਸੇ ਸਟੇਟ ਦੀ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਨਸਟੀਟਿਊਸ਼ਨਲ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਿਸੇ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤਾਂ ਦੇ ਕਾਰਨ ਉਸ ਸਟੇਟ ਦੀ ਅਸੈਂਬਲੀ ਨਹੀਂ ਦੀ ਇਲੈਕਸ਼ਨ ਨਹੀਂ ਹੋ ਰਹੀ ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਰਹੀ ਆ ਸਾਲ ਲਈ ਸੇਲ ਵੀ ਲੈ ਲਈ 2 ਸਾਲ ਲਈ ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ 2 ਸਾਲਾ ਬਾਅਦ 3 ਸਾਲਾ ਬਾਅਦ ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਕੋਈ ਆ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਇਆ ਸਾਲ ਹੋਊਗੀ ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ ਤਾਂ ਮੈਂ ਸਮਝਦਾ ਇਹ ਦੇਸ਼ ਦਾ ਇਹ ਫੈਡਰਲ ਸਟਰਕਚਰ ਬੜਾ ਹੋਇਆਗਾ ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਰਹਿਗੀਆਂ ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਰਹਿਗੀਆਂ ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਲੇਗੇ ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇ ਗਿਆ ਖੇਤਰੀ ਪਾਰਟੀਆਂ ਨੇ ਗਿਆ ਬਹੁਤ ਸਾਰੇ ਨੈਸ਼ਨਲ ਪਾਰਟੀ ਨੇ ਗਿਆ ਉਹਨਾ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਿਹੜਾ ਬਿੱਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਪੁਆਇੰਟ ਬਣ ਸਕੇ ਵਿਚਾਰ ਬਣ ਸਕੇ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ पुरजोर ਵਿਰੋਧ ਕਰਦੇ ਹਾਂ ਕਿਉਂਕਿ ਜਿਹੜੀ ਪ੍ਰੇਮਬਲਾ ਜਿਹੜੀ ਸੰਵਿਧਾਨ ਦੀ ਪ੍ਰੇਮਬਲਾ ਕਨਸਟੀਚਿਊਸ਼ਨ ਦੀ ਪ੍ਰੇਮਬਲਾ ਇਹਦੀ ਸऱ्याਮ ਉਲੰਘਣਾਗੀ ਸੰਵਿਧਾਨ ਦੀ ਆਤਮਾ ਦੀ ਉਲੰਘਣਾਗੀ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਬਣਾਇਆਗਾ ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ਜਰੀਏ ਲੈ ਕੇ ਆ ਰਹੀ ਆ ਸੋ ਅਸੀਂ ਇਹਦਾ ਵਿਰੋਧ ਕੀਤਾ ਗਿਆ ਮੈਂ ਛੋਟੀ ਜਿਹੀ ਐਗਜ਼ਾਮਪਲ ਜ਼ਰੂਰ ਦੇਵਾਂਗਾ ਕਿ ਕਿਸ ਸੈਕਸ਼ਨ ਦੇ ਅੰਦਰ ਇਹਦੇ ਬਿੱਲ ਦੇ ਅੰਦਰ ਸੈਕਸ਼ਨ 5 ਆ ਸੈਕਸ਼ਨ 5 ਦੇ ਅੰਦਰ ਲਿਖਿਆ ਗਿਆ ਇਫ ਦਾ ਇਲੈਕਸ਼ਨ ਕਮਿਸ਼ਨ ਇਜ਼ ਆਫ ਦਾ ਓਪੀਨੀਅਨ ਦੈਟ ਦਾ ਇਲੈਕਸ਼ਨ ਟੂ ਐਨੀ ਲੈਜਿਸਲੇਟਿਵ ਅਸੈਂਬਲੀ ਕੈਨ ਨਾਟ ਬੀ ਕੰਡਕਟਡ along with the general election to the house of the people yani ke desh di parliament de naal election nahi ho rahi it may make a recommendation to the president to declare by an order that the election to the assembly, to the legislative assembly may be conducted at a later state date it shows ke jekar desh di parliament de naal election nahi ho rahi ta oh later state te hogi agle clause eh keh rahe ne ke di term jehdi a oh jehda rehnda samaga parliament da ohi hogi ਇਹ ਨਹੀਂ ਕਿਸੇ ਅਸੈਂਬਲੀ ਦੇ ਕੀ ਹੋਇਆ ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋ ਗਈ ਕਿਸੇ ਅਸੈਂਬਲੀ ਦੇ ਅੰਦਰ ਬੈਦ ਅਸਮਾ ਦੇ ਅੰਦਰ ਡਿਫੈਕਸ਼ਨ ਹੋ ਗਈ ਪਾਰਟੀਆਂ ਟੁੱਟ ਗਈਆਂ ਪਾਰਟੀ ਦੀ ਸਰਕਾਰ ਨਾ ਰਹੀ ਤਾਂ ਜਾਂਦਾ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ ਮਿਡ ਟਰਮ ਇਲੈਕਸ਼ਨ ਜਿਹੜੀ ਆ 5 ਇਅਰ ਲਈ ਨਹੀਂ ਹੋਊਗੀ ਮਿਡ ਟਰਮ ਜਿਹੜੀ ਇਲੈਕਸ਼ਨ ਆ ਉਹ ਓਨਲੀ ਓਨਲੀ ਉਹ 2 ਸਾਲ ਦੇ ਰਿਮੇਨਿੰਗ ਪੀਰੀਅਡ ਲਈ ਸਾਲ ਦੇ ਰਵੈਨਿਕ ਪੀਰੀਅਡ ਲਈ 6 ਮਹੀਨਿਆਂ ਦੀ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ ਅਸੀਂ ਖਰਚਾ ਘਟਾਉਣਾ ਚਾਹੁੰਦੇ ਹਾਂਗੇ ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਹਾਂ ਜੀ ਔਰ ਪੋਲੀਟੀਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ ਔਰ ਬਾਰ ਬਾਰ ਕੋਡ ਆਫ ਕੰਡਕਟ ਲੱਗਦਾਗਾ ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ ਇਸ ਗੱਲ ਨੂੰ ਲੈ ਕੇ ਆਏ ਸੀ ਪਰ ਲੇਕਿਨ ਆ ਜਿਹੜੀਆਂ ਸਰਟਨ ਅੱਜ ਜਿਹੜੇ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ 5 ਲੈਗੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਇਸ ਗੱਲ ਦਾ ਸਬੂਤ ਰਹੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ 1 ਨੇਸ਼ਨ 1 ਇਲੈਕਸ਼ਨ ਜਿਹੜੀ ਆ ਉਹ ਹੋਣੀ ਨਹੀਂ ਹੈਗੀ 2-3 ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਰਾਣੇ ਤਰੀਕੇ ਦੀ ਹੋਊਗੀ ਹਿਮਾਚਲ ਦੀ ਫਰਾਣੇ ਦੀ ਹੋਊਗੀ ਹਰਿਆਣਾ 5 ਸਾਲਾਂ ਬਾਅਦ ਵੀ ਹੋਇਆ ਕਰ ਰਹੀਆਂ ਤਿੰਨ ਵਿਟਬਨ ਵੀ ਹੋਇਆ ਕਰਨਗੀਆਂ ਬਚਕਾਰ ਵੀ ਹੋਇਆ ਕਰਨ ਗਿਆ ਕਿ ਸਾਲ ਬਾਅਦ ਹੋਗੀ ਕਿਤੇ 2 ਸਾਲ ਬਾਅਦ ਹੋਗੀ ਕਿਤੇ 3 ਸਾਲ ਬਾਅਦ ਹੋਗੀ ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਮਾ ਆ ਜਾਂਦਾਗਾ ਜਿਹੜਾ ਇੰਟਰਨਲ ਏਜੰਡਾਗਾ ਭਾਰਤੀ ਜਨਤਾ ਪਾਰਟੀ ਦਾ ਉਹ ਆ ਕਿ ਬਾਬਾ ਸਾਹਾ ਪੀਮਰਾਓ ਮੇੜਕਰ ਜੀ ਦੁਆਰਾ ਬੜਾਏ ਸੰਵਿਧਾਨ ਨੂੰ ਖਤਮ ਕਰਨਾ ਇੱਕ ਇੱਕ ਕਰਕੇ ਭਾਰਤੀ ਜਨਤਾ ਪਾਰਟੀ ਚੀ ਕਰਕੇ ਐਮੈਂਡਮੈਂਟ ਲੈ ਕੇ ਆ ਰਹੀ ਆ ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ ਤਾਂ ਕਿ ਹੌਲੀ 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 ਜੋ ਸੰਵਿਧਾਨ ਦਲਤਾਂ ਦੇ ਮਸੀਹਾ ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨਜਾਤੀਆਂ ਨੇ ਮਸੀਹਾ ਬਾਬਾ ਸਾਹਿਬ ਭੀਮrao ਬੇੜਕਰ ਜੀ ਲੈ ਕੇ ਆਏ ਸੀਗੇ ਉਹਨੂੰ ਖਤਮ ਕਰਨਾਗਾ ਉਹਦੇ ਵਿੱਚ ਇਹ ਚਾਲ ਆ ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਅਸੀਂ ਵਿਰੋਧ ਕਰਦੇ ਆ ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਰੱਖ ਕੇ ਆਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ ਰਿਟਰਨ ਦੇ ਵਿੱਚ ਵੀ ਦੇ ਕੇ ਆਗੇ ਔਰ ਕੁਝ ਕਲਾਸ ਜਿਹੜੀਆਂ ਅੱਜ ਪਤਾ ਲੱਗੀਆਂ ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਅ ਦੇ ਕੇ ਦਿਮਾਗੇ ਉਰ ਭੇਜਾਂਗੇ ਤਾਂ ਕਿ ਇਹ ਬਿਲ ਜਿਹੜਾ ਪਾਰਲੀਮੈਂਟ ਪਾਸ ਨਾ ਹੋਵੇ 2/3 ਮੈਜੋਰਟੀ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲ ਹੈ ਨਹੀਂ ਪਰ ਲੇਕਿਨ ਦੇਖਦੇ ਆ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ ਚ ਸਪੋਰਟ ਕਰਦੀ ਹੈ ਨਹੀਂ ਕਰਦੀ ਕਿ ਸੰਵਿਧਾਨ ਬਚਾਉਣ ਲਈ ਬਾਹਰ ਹੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਜਾਂ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ

कि हम इस बिल का विरोध करते हैं आने वाले समय में जरूरत पड़ेगी तो हम इसको बुला सकते हैं पर लेकिन एट दिस स्टेज